ਐਪਲੀਕੇਸ਼ਨ ਸਰਦਾਰ ਦਲਜੀਤ ਸਿੰਘ ਚੀਮਾ ਮੇਨ ਕੇਸ ਦੇ ਵਿੱਚ ਲਗਾਈ ਗਈ ਸੀ ਕਿ ਅਸੀਂ ਪਹਿਲਾਂ ਪਟਿਆਲੇ ਦੇ ਵਸਨੀਕ ਹਾਂ, ਪਟਿਆਲੇ ਦੇ ਰਹਿਣ ਵਾਲੇ ਹਾਂ। We are the direct party over here. ਅਸੀਂ ਇਹ ਮੁੱਦਿਆਂ ਦੇ ਆਧਾਰ ਦੇ ਉੱਤੇ ਤੇ ਪੁਰਾਣਾ ਪਾਸਟ ਰਿਕਾਰਡ ਲੈਂਦੇ ਹੋਏ, ਜੋ ਪਿਛਲੇ ਸਾਲ 2024 ਮਿਊਨਿਸਪਲ ਕਾਰਪੋਰੇਸ਼ਨ ਇਲੈਕਸ਼ਨ ਦੇ ਰਿਗਾਰਡਿੰਗ ਜੋ ਕੁਝ ਪਟਿਆਲੇ ਦੇ ਵਿੱਚ ਧੱਕੇਸ਼ਾਹੀ ਹੋਈ ਆ, ਸਾਰਾ ਕੁਝ ਲੈ ਕੇ ਤੇ ਮਾਣਯੋਗ ਸੁਪਰੀਮ ਕੋਰਟ ਦੇ ਆਰਡਰ ਤੇ ਫੈਕਟ ਫਾਈਂਡਿੰਗ ਕਮਿਸ਼ਨ ਦੀ ਅਪਾਇੰਟਮੈਂਟ ਨੂੰ ਲੈ ਕੇ ਮਾਣਯੋਗ ਹਾਈ ਕੋਰਟ ਦੇ ਵਿੱਚ ਆਏ ਸੀ, ਜਿਹਦੇ ਮਾਣਯੋਗ ਹਾਈ ਕੋਰਟ ਨੇ ਸਾਡੇ ਸਾਰੇ ਸਬਮਿਸ਼ਨ ਸੁਣੇ, ਸਾਡੀ ਪੁਰਾਣੀ ਗ੍ਰੀਵੀਅੰਸ ਸੁਣੀ ਤੇ ਦੇਖਿਆ ਕਿ ਕਿਸ ਤਰੀਕੇ ਨਾਲ ਸਾਰਾ ਕੁਝ ਰੀਕੈਪ ਹੋ ਰਿਹਾ, ਜੋ ਵਾਕਿਏ ਪਹਿਲਾਂ ਹੋਏ, ਜਿਸ ਤਰੀਕੇ ਨਾਲ ਪਹਿਲਾਂ ਇਹਨਾਂ ਨੂੰ ਫੜਿਆ ਗਿਆ, ਪੁਲਿਸ ਮੁਲਾਜ਼ਮਾਂ ਦੇ ਵੀਡੀਓਜ਼ ਆਏ। ਇਹਨਾਂ ਨੇ ਉਸ ਤੋਂ ਬਚਣ ਲਈ ਐਤਕੀ ਇਸ ਤਰੀਕੇ ਦੀ ਪਲਾਨਿੰਗ ਪਲੋਟਿੰਗ ਕੀਤੀ ਹੋਈ ਸੀ ਕਿ ਹੁਣ 5 ਕਿਲੋਮੀਟਰ ਪਹਿਲਾਂ ਹੀ ਜਿਹੜੀ ਲੁੱਟ ਖੋਹ ਕਰਨੀ, ਅਸੀਂ ਤੁਹਾਡੇ ਨਾਲ ਬੈਠਾਂਗੇ, ਅਸੀਂ ਇਕੱਠੇ ਕਰਾਵਾਂਗੇ। ਉਹਦੇ ਸਾਰਾ ਕੁਝ ਇਨਵੋਲਵਮੈਂਟ ਦੱਸੀ ਗਈ ਕਿ ਹਾਂਜੀ, ਹਾਮੀ ਹੈਗੀ ਹੈ ਜੀ ਐਮਐਲਏ ਸਾਹਿਬ ਦੀ, ਸਾਨੂੰ ਸਾਰਿਆਂ ਦਾ ਥਾਪੜਾ। ਇਹ ਸਾਰੇ ਸਬਮਿਸ਼ਨ ਅਸੀਂ ਕੋਰਟ ਅੱਗੇ ਕੀਤੇ, ਇੱਕ ਇੱਕ ਚੀਜ਼ ਪੁਰਾਣੇ ਨੂੰ ਨਵੇਂ ਨਾਲ ਕਨੈਕਟ ਕਰਕੇ ਦੱਸੀ ਗਈ। ਮਾਣਯੋਗ ਅਦਾਲਤ ਨੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਦੋ ਵਾਰ ਸੱਦਿਆ, ਜਵਾਬ ਦੇਣ ਲਈ ਕਿਹਾ। ਸਟੇਟ ਇਲੈਕਸ਼ਨ ਕਮਿਸ਼ਨ ਨੇ ਸ਼ੀਲਡ ਕਰਦੇ ਹੋਏ ਅੱਜ ਇੱਕ ਜਵਾਬ ਦਿੱਤਾ ਮਾਣਯੋਗ ਅਦਾਲਤ ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੇ ਆਪਣੇ ਵੱਲੋਂ ਇਨਵੈਸਟੀਗੇਸ਼ਨ ਦਾ ਸਾਰਾ ਪ੍ਰੋਸੈਸ ਦੱਸਿਆ। ਏਜੀ ਸਾਹਿਬ ਨੇ ਕੋਈ ਸਬਮਿਸ਼ਨ ਨਹੀਂ ਕੀਤੇ, ਸਿਰਫ ਸਟੇਟ ਇਲੈਕਸ਼ਨ ਕਮਿਸ਼ਨ ਨੇ ਸਬਮਿਸ਼ਨਸ ਕੀਤੇ। ਏਜੀ ਸਾਹਿਬ ਦੇ ਸਬਮਿਸ਼ਨ ਵੀ ਸਟੇਟ ਇਲੈਕਸ਼ਨ ਕਮਿਸ਼ਨ ਕਰ ਗਿਆ ਕਿ ਅਸੀਂ ਇਨਵੈਸਟੀਗੇਸ਼ਨ ਕਿਵੇਂ ਕਰ ਰਹੇ ਹਾਂ, ਜਦ ਕਿ ਇਨਵੈਸਟੀਗੇਸ਼ਨ ਤਾਂ ਇਨਵੈਸਟੀਗੇਟਿੰਗ ਏਜੰਸੀ ਕਰ ਰਹੀ ਸੀ। ਇਹਨਾਂ ਨੇ ਆਪਣੇ ਸਬਮਿਸ਼ਨਸ ਜਿਹੜਾ ਸ਼ਾਰਟ ਰਿਪਲਾਈ ਦਿੱਤਾ, ਅਸੀਂ ਤੁਹਾਨੂੰ ਉਹਦੀ ਕਾਪੀ ਦੇ ਦਾਂਗੇ। ਉਹ ਕਾਪੀ ਦੇ ਵਿੱਚ ਇਨ ਡਿਟੇਲ ਇਹਨਾਂ ਨੇ ਦੱਸਿਆ ਵੀ ਕਿਸ ਤਰੀਕੇ ਨਾਲ ਅਸੀਂ ਆਪਸ 'ਚ ਸਾਰੇ ਜਣੇ ਚਿੱਠੀ ਚਿੱਠੀ ਖੇਡਦੇ ਰਹੇ ਤੇ ਐਂਡ 'ਚ ਅਸੀਂ ਕੀਤਾ ਕੱਖ ਨਹੀਂ। ਅਸੀਂ ਇਹੀ ਵੌਇਸ ਰਿਕਾਰਡਿੰਗ ਜਿਹੜੀ ਕਿ ਅਸੀਂ ਜਿਹਨੂੰ ਦੇਖਣਾ ਚਾਹੁੰਦੇ ਸੀ ਵੀ ਸਹੀ ਹੈ ਜਾਂ ਗਲਤ ਹੈ, ਇਹਦੇ ਲਈ ਸੈਂਪਲ ਉਹਨਾਂ ਬੰਦਿਆਂ ਦਾ ਮੰਗਿਆ ਜਾ ਰਿਹਾ ਜਿਨ੍ਹਾਂ ਦੀ ਉਹ ਵੌਇਸ ਰਿਕਾਰਡਿੰਗ ਹੈ ਹੀ ਨਹੀਂ। ਉਹ ਵੌਇਸ ਰਿਕਾਰਡਿੰਗ ਦਾ ਸੈਂਪਲ ਬੀਬਾ ਜੈਇੰਦਰ ਕੌਰ ਜੀ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਇਨਵੈਸਟੀਗੇਸ਼ਨ ਜੁਆਇਨ ਕਰੋ, ਕਲੇਰ ਸਾਹਿਬ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਇਨਵੈਸਟੀਗੇਸ਼ਨ ਜੁਆਇਨ ਕਰੋ, ਬਾਦਲ ਸਾਹਿਬ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਇਨਵੈਸਟੀਗੇਸ਼ਨ ਜੁਆਇਨ ਕਰੋ। ਜਿਹੜੇ ਮੁੱਦੇ ਦੇ ਮੇਨ ਬੰਦੇ ਸੀ, ਐਸਐਸਪੀ ਪਟਿਆਲਾ, ਡੀਐਸਪੀ ਪਟਿਆਲਾ ਜਿਨ੍ਹਾਂ ਦੀ ਆਵਾਜ਼ ਹੈ, ਕਮਿਸ਼ਨਰ ਪਟਿਆਲਾ ਜਿਨ੍ਹਾਂ ਦੀ ਮੀਟਿੰਗ ਦਾ ਵੇਰਵਾ ਦਿੱਤਾ ਗਿਆ, ਉਹਨਾਂ ਚੋਂ ਕਿਸੇ ਬੰਦੇ ਦਾ ਟਿਲ ਡੇਟ ਕੋਈ ਬਿਆਨ ਨਹੀਂ ਲਿਆ ਗਿਆ। ਇਨਵੈਸਟੀਗੇਸ਼ਨ ਦੇ ਵਿੱਚ ਕੁਝ ਨਹੀਂ ਹੋਇਆ, ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਤੇ ਉਹ ਆਡੀਓ ਰਿਕਾਰਡਿੰਗ ਨੂੰ ਅੱਗੇ ਫਰਦਰ ਡਿਟਰੋਇਟ ਕਰਨ ਲਈ, ਐਵੀਡੈਂਸ ਮਿਟਾਉਣ ਲਈ punjab police ਆਪਣੇ ਮੋਹਤਬਰ ਸੀਨੀਅਰ ਅਫਸਰਾਂ ਦੇ ਨਾਲ ਹਮ ਮਸ਼ਵਰਾ ਹੋ ਕੇ ਮਾਣਯੋਗ ਅਦਾਲਤ ਦੇ ਵਿੱਚ ਇੱਕ ਐਫੀਡੇਵਿਟ ਦਿੰਦੀ ਹੈ, ਜਿੱਥੇ ਮਾਣਯੋਗ ਅਦਾਲਤ ਸਾਡੇ ਸਾਰਿਆਂ ਦੇ ਸਬਮਿਸ਼ਨ ਸੁਣਦੀ ਹੈ। ਮਾਣਯੋਗ ਅਦਾਲਤ ਨੇ ਸਾਨੂੰ ਅੱਜ ਇਹ ਡਾਇਰੈਕਸ਼ਨ ਦਿੱਤੀ ਕਿ ਅਸੀਂ ਡਿਸਪੋਜ਼ ਆਫ ਕਰ ਰਹੇ ਹਾਂ ਇਸ ਪਟੀਸ਼ਨ ਨੂੰ ਤੇ ਰਿਜ਼ਰਵ ਰੱਖ ਰਹੇ ਹਾਂ ਆਰਡਰ। ਆਰਡਰ ਦੇ ਵਿੱਚ ਜੋ ਚੀਜ਼ ਆਏਗੀ, ਉਹ ਤੁਹਾਡੇ ਅੱਗੇ ਆ ਜਾਏਗੀ। ਉਹਦੇ ਬਾਰੇ ਅਸੀਂ ਕੋਈ ਕਮੈਂਟ ਨਹੀਂ ਕਰਨਾ।
ਰਣਜੀਤ ਜੀ, ਇੱਕ ਇਸ਼ੂ ਸੀਗਾ ਕਿ ਉਹਨਾਂ ਨੇ ਕਿਹਾ ਸੁਖਬੀਰ ਬਾਦਲ ਦਾ ਫੋਨ ਲਿੱਤਾ ਜਾਵੇ, ਬੀਬਾ ਜੈਇੰਦਰ ਕੌਰ ਦਾ ਫੋਨ ਲਿੱਤਾ ਜਾਵੇ, ਵੀ ਆਡੀਓ ਤੇ ਵੀਡੀਓ ਪ੍ਰੋਵਾਈਡ ਕਰਾਇਆ ਜਾਣ। ਫਿਰ ਇਹ ਵੀ ਤੁਹਾਡੇ ਵੱਲੋਂ ਕਿਹਾ ਗਿਆ ਕਿ ਪੁਲਿਸ ਅਫਸਰ ਜਿੱਥੋਂ ਗਰੁੱਪ ਕਾਲ ਜਨਰੇਟ ਹੋਈ ਹੈ, ਉਹਨਾਂ ਦੇ ਵੀ ਨੇ।
ਅਸੀਂ ਸਪੈਸੀਫਿਕ ਕੋਰਟ ਦੇ ਵਿੱਚ ਇਹ ਸਬਮਿਸ਼ਨ ਦਿੱਤਾ ਕਿ it's a group call. ਜਿਹੜੇ ਬੰਦੇ ਗਰੁੱਪ ਕਾਲ ਕਰ ਰਹੇ, ਉਹਨਾਂ ਦੀ ਗਰੀਬਾਂ ਦੀ ਗਵਾਹੀ ਤਾਂ ਕਰਾ ਲਓ। ਅਸੀਂ ਤਾਂ ਕੀਤਾ ਕੱਖ ਨਹੀਂ, ਤੁਸੀਂ ਤਾਂ ਸਾਡੀਆਂ ਰਿਕਾਰਡਿੰਗਾਂ ਲੈਣ ਨੂੰ ਫਿਰਦੇ ਹੋ। ਸਾਨੂੰ ਕਹਿੰਦੇ ਤੁਸੀਂ ਵੌਇਸ ਸੈਂਪਲ ਦੇ ਕੇ ਜਾਓ। ਉਹ ਆਵਾਜ਼ ਕਿਹਦੀ ਹੈ ਤਾਂ ਦੇਖ ਲਓ। ਉਹ ਤਾਂ ਕਹਿੰਦੇ ਜੀ ਸਾਡੀ ਆਵਾਜ਼ ਹੈ। ਇਹਨਾਂ ਨੂੰ ਇਹ ਨਹੀਂ ਸਮਝ ਆ ਰਿਹਾ, 4 ਘੰਟੇ ਦੇ ਵਿੱਚ ਇਹਨਾਂ ਕੋਲ ਕਿਹੜੀ ਇਹੋ ਜਿਹੀ ਮਸ਼ੀਨ ਸੀ ਜਿਹੜੀ ਕਿ ਹਲੇ ਤੱਕ ਮੈਂ ਕਹਿੰਦਾ ਨਾਸਾ ਕੋਲ ਨਹੀਂ ਹੋਣੀ, ਜਿਹੜੀ ਇਹਨਾਂ ਕੋਲ ਹੈ, ਜਿਹਨੇ ਇਹ ਦੱਸਤਾ 4 ਘੰਟੇ 'ਚ ਵੀ ਇਹ AI ਹੈ।
ਮੋਹਾਲੀ ਦੀ ਲੈਬ ਵਿੱਚ ਕਿਹਾ ਸੀ ਇਲੈਕਸ਼ਨ ਕਮਿਸ਼ਨ ਨੇ।
ਮੋਹਾਲੀ ਦੀ ਲੈਬ ਦੇ ਵਿੱਚ ਇਹਨਾਂ ਨੇ ਜਾਂਚ ਲਈ ਇਹ ਆਡੀਓ ਸੈਂਪਲ ਭੇਜਿਆ। ਮਾਣਯੋਗ ਅਦਾਲਤ ਨੇ ਇਸ ਚੀਜ਼ ਦੀ ਕੰਸਰਨ ਲੈਂਦੇ ਹੋਏ ਲਾਸਟ ਟਾਈਮ ਵੀ ਇਹਨਾਂ ਨੂੰ ਕਿਹਾ ਸੀ ਵੀ ਸੈਂਟਰ ਦੀ ਲੈਬ ਹੋਣੀ ਚਾਹੀਦੀ ਹੈ, ਨਿਊਟਰਲਾਈਜ਼ ਤਰੀਕੇ ਨਾਲ ਇਨਵੈਸਟੀਗੇਸ਼ਨ ਕਰੋ, ਪਰ ਇਹਨਾਂ ਨੇ ਉਹਦੀ ਨਾਨ ਕੰਪਲਾਈਂਸ ਕੀਤੀ। ਮਾਣਯੋਗ ਅਦਾਲਤ ਨੇ ਇਸ ਚੀਜ਼ ਦਾ ਕੰਸਰਨ ਲਿਆ ਤੇ ਕਿਹਾ ਇਹ ਤਾਂ ਤੁਹਾਨੂੰ ਆਪ ਹੀ ਕਰ ਲੈਣਾ ਚਾਹੀਦਾ ਸੀਗਾ। ਕਹਿੰਦੇ ਜੀ ਕੋਈ ਨਹੀਂ, ਅਸੀਂ ਕਰ ਰਹੇ ਹਾਂ। ਅਸੀਂ ਬਹੁਤ ਸਾਰੀਆਂ ਚਿੱਠੀਆਂ ਇਸ਼ੂ ਕੀਤੀਆਂ। ਇਹਨਾਂ ਵੱਲੋਂ ਮੇਨ ਜਵਾਬ ਇਹੀ ਸੀ ਵੀ ਅਸੀਂ ਚਿੱਠੀਆਂ ਇਸ਼ੂ ਕਰ ਰਹੇ ਹਾਂ। ਹੋਰ ਇਹਨਾਂ ਵੱਲੋਂ ਮਿਹਨਤ ਹੋਰ ਕੁਝ ਨਹੀਂ ਕੀਤੀ ਗਈ।
ਲਾਸਟ ਸਵਾਲ, ਪੰਜਾਬ ਏਜੀ ਨੇ ਇਹ ਵੀ ਕਿਹਾ ਕਿ ਮੇਨਟੇਨੇਬਿਲਿਟੀ ਤੇ ਕੁਐਸਚਨ ਹੈ ਕਿ ਇਹ ਪਟੀਸ਼ਨਾਂ ਕੁਆਲਿਟੀ ਨਹੀਂ ਪਾ ਸਕਦੇ ਕਿਉਂਕਿ ਇਲੈਕਸ਼ਨ ਹੈ, ਇਲੈਕਸ਼ਨ ਤੇ ਅਸੀਂ ਨਹੀਂ ਕਰ ਸਕਦੇ।
ਪੰਜਾਬ ਏਜੀ ਵੱਲੋਂ ਬਾਰ-ਬਾਰ ਇੱਕੋ ਗੱਲ ਕਹੀ ਜਾ ਰਹੀ ਹੈ ਕਿ ਇਹ ਮੇਨਟੇਨੇਬਲ ਨਹੀਂ ਹੈ। ਉਹਨਾਂ ਨੂੰ ਕੋਈ ਫਰਕ ਨਹੀਂ ਹੈ ਕਿ ਕਿਸ ਤਰੀਕੇ ਨਾਲ ਧੱਕਾ, ਪਲੈਨਿੰਗ, ਪਲੋਟਿੰਗ ਬੇਪਰਦਾ ਹੋਈ। ਉਹਦਾ ਜਵਾਬ ਦੇਣ 'ਚ ਉਹਨਾਂ ਦਾ ਕੋਈ ਇੰਟਰਸਟ ਨਹੀਂ ਹੈ। ਉਹਨਾਂ ਦਾ ਇੱਕੋ ਇੱਕ ਇੰਟਰਸਟ ਸੀ ਕਿ ਅਸੀਂ ਮੇਨਟੇਨੇਬਿਲਟੀ ਦੇ ਗਰਾਊਂਡ ਤੇ ਇਸ ਪਟੀਸ਼ਨ ਨੂੰ ਉਡਾ ਦਈਏ। ਮੇਨਟੇਨੇਬਿਲਟੀ ਦੇ ਗਰਾਊਂਡ ਤੇ ਜੇ ਪਟੀਸ਼ਨ ਉੜਦੀ ਹੈ, ਇਹ ਪਬਲਿਕ ਇੰਟਰਸਟ ਲਿਟੀਗੇਸ਼ਨ ਹੈ, ਬੇਸਿਕ ਲਾਅ ਹੈ। ਇੱਕ ਬਾਹਰੋਂ ਸੜਕ ਤੇ ਚੱਲਦਾ ਹੋਇਆ ਬੰਦਾ ਵੀ ਆ ਕੇ ਕੋਰਟ 'ਚ ਕਹਿ ਸਕਦਾ ਹੈ ਕਿ ਜੱਜ ਸਾਹਿਬ, ਮੇਰੇ ਕੋਲੇ ਆਡੀਓ ਕਲਿੱਪ ਹੈ ਜਿਹਦੇ ਨਾਲ ਲੋਕਾਂ ਨਾਲ ਸ਼ਰੇਆਮ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ, ਸਾਨੂੰ ਬਚਾਓ। ਲੋਕੀ ਜੇਲ੍ਹ 'ਚ ਬੈਠੇ ਚਿੱਠੀਆਂ ਲਿਖ ਕੇ PIL start ਕਰਾ ਲੈਂਦੇ ਨੇ। ਇਹ ਤਾਂ ਇੰਨੀ ਵੱਡੀ ਪਟੀਸ਼ਨ ਹੈ ਤੇ ਮੌਕੇ ਦੇ ਮਹਿਲਾ ਮੋਰਚਾ ਪ੍ਰਧਾਨ ਬੀਬਾ ਜੈਇੰਦਰ ਕੌਰ ਜੀ, ਇਹਨਾਂ ਵੱਲੋਂ ਇੰਟਰਵੀਨਰ ਪਾਈ ਗਈ, ਦਲਜੀਤ ਸਿੰਘ ਜੀ ਵੱਲੋਂ ਪਾਈ ਗਈ, ਅਕਾਲੀ ਦਲ ਦੇ ਜਨਰਲ ਸੈਕਟਰੀ, ਕਾਂਗਰਸ ਦੇ ਲੀਡਰ ਆਫ ਆਪੋਜੀਸ਼ਨ ਵੱਲੋਂ ਪਾਈ ਗਈ। ਪੂਰੀ ਆਪੋਜੀਸ਼ਨ ਇਕੱਠੀ ਇਹਨਾਂ ਦੇ ਖਿਲਾਫ ਖੜੀ ਹੈ। ਇਹ ਵਨ ਮੈਨ ਸ਼ੋਅ ਨਹੀਂ ਹੈ। ਸਾਰੀ ਆਪੋਜੀਸ਼ਨ ਇੱਕ ਅਫਸਰ ਦੇ ਖਿਲਾਫ, ਇੱਕ ਧੱਕੇਸ਼ਾਹੀ ਦੇ ਖਿਲਾਫ, ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਤਮਾਸ਼ਾ ਜਿਹੜਾ ਹਰ ਵਾਰ ਹੁੰਦਾ, ਉਹਨੂੰ ਰੋਕਣ ਦੇ ਖਿਲਾਫ ਖੜੀ ਹੈ।
ਬੀਬਾ ਜੀ, ਜਦੋਂ ਪਿਛਲੇ ਵਾਰ ਪਟਿਆਲੇ ਦੇ ਵਿੱਚ ਸੀਗੀਆਂ ਕਾਰਪੋਰੇਸ਼ਨ ਚੋਣਾਂ, ਉਦੋਂ ਵੀ ਕਾਫੀ ਧੱਕੇਸ਼ਾਹੀ ਹੋਈ, ਤੁਸੀਂ ਵੀ ਬਹਿਸ ਦੇ ਹੋਏ ਦਿਖਾਈ ਦਿੱਤੇ। ਹੁਣ ਜਿਹੜੀ ਹੈ ਇਹ ਜ਼ਿਲ੍ਹਾ ਪਰਿਸ਼ਦ ਦੀ ਚੋਣ ਦੇ ਵਿੱਚ ਹੋ ਰਿਹਾ, ਕਿਵੇਂ ਦੇਖਦੇ ਹੋ?
ਦੇਖੋ, ਪਹਿਲੇ ਕਾਰਪੋਰੇਸ਼ਨ ਦੇ ਵਿੱਚ ਇਹਨਾਂ ਨੇ ਕਾਗਜ਼ ਅੰਦਰ ਫਾੜੇ ਸੀਗੇ, ਜਿਹੜਾ ਡੀਸੀ ਆਫਿਸ ਦੇ ਸਾਹਮਣੇ, ਔਰ ਇਹੀ ਕੰਮ ਇਹਨਾਂ ਨੇ ਹੁਣ ਵੀਡੀਓ 'ਚ ਜੋ ਕਿਹਾ ਹੈਗਾ ਕਿ ਇਸ ਵਾਰੀ ਅੰਦਰ ਨਹੀਂ ਕਰਨਾ, ਕਿਉਂਕਿ ਅੰਦਰ ਫਿਰ ਅਸੀਂ ਸਾਡੇ ਖਿਲਾਫ ਕਾਰਵਾਈ ਹੋਏਗੀ ਔਰ 5 ਕਿਲੋਮੀਟਰ ਪਿੱਛੇ ਕਰਨਾ ਜਾਂ ਉਹਨਾਂ ਦੇ ਘਰਾਂ 'ਚ ਵੜ ਕੇ ਉਹਨਾਂ ਨੂੰ ਉੱਥੇ ਫੜ ਲਓ। ਸੋ ਇਹ ਗੱਲ ਜਿਹੜੀ ਹੈ, ਇਸ ਨੂੰ ਲੈ ਕੇ ਅਸੀਂ ਔਰ ਹੋਇਆ ਵੀ ਬੜਾ ਧੱਕਾ ਹੋਇਆ ਹੈ। ਸਾਡੇ ਬੰਦੇ ਰਾਤ ਨੂੰ ਚੁੱਕੇ ਗਏ ਨੇ। ਤਾਂ ਅਸੀਂ ਕੋਰਟ ਗਏ ਔਰ ਕਾਰਵਾਈ ਮੰਗੀ, ਕਰਵਾਈ ਔਰ ਸਾਡੇ ਮਾਨਯੋਗ ਹਾਈ ਕੋਰਟ ਨੇ ਸਾਡੀ ਗੱਲ ਸੁਣੀ ਹੈ।
ਡਿਸਪੋਜ਼ ਆਫ ਕੀਤਾ ਉਸ ਤੋਂ ਬਾਅਦ ਪਟੀਸ਼ਨ, ਉਸ ਤੋਂ ਬਾਅਦ ਡਿਸਪੋਜ਼ ਆਫ ਹੈ ਜੀ petition, ਔਰ ਸਾਡੀ ਗ੍ਰੀਵੈਂਸ ਕੰਸੀਡਰ ਕਰਦੇ ਹੋਏ ਇਸ ਪਟੀਸ਼ਨ ਨੂੰ ਡਿਸਪੋਜ਼ ਆਫ ਕੀਤਾ।
Dispose of petition dispose.
ਜਿਹੜਾ ਆਰਡਰ ਹੈ ਉਹ ਰਿਜ਼ਰਵ ਹੈ, ਉਹ ਤੁਹਾਡੇ ਅੱਗੇ ਆ ਜਾਏ।
ਸਰਕਾਰੀ ਵਕੀਲ ਨੇ ਕਿਹਾ ਜੀ ਜੈਂਦਰ ਕੌਰ ਨੂੰ ਵੀ ਬੁਲਾਇਆ ਗਿਆ ਸੀਗਾ, ਪਰ ਉਹ ਵੀ ਪੇਸ਼ ਨਹੀਂ ਹੋਏ, ਨਾ ਹੀ ਉਹਨਾਂ ਦੇ ਬਿਹਾਫ ਤੇ ਕੋਈ ਵਿਅਕਤੀ ਪੇਸ਼ ਹੋਇਆ।
ਸਾਨੂੰ ਕੋਈ ਆਰਡਰ ਨਹੀਂ ਮਿਲੇ, ਨੋਟਿਸ ਵੀ ਨਹੀਂ ਆਇਆ ਮੈਨੂੰ।
ਹਲੇ ਤੱਕ ਤਾਂ ਕੋਈ ਨੋਟਿਸ ਨਹੀਂ ਹੈ ਜੀ, ਹਲੇ ਤੱਕ ਕੋਈ ਨਹੀਂ ਹੈ, ਕੋਰਟ 'ਚ ਹੀ ਕਿਹਾ ਗਿਆ।
ਇਸ ਚੀਜ਼ ਦੀ ਬਹਿਸ ਹੀ ਮਾਨਯੋਗ ਵਕੀਲਾਂ ਨੇ ਕੀਤੀ ਜਿਹੜੇ ਪਟੀਸ਼ਨਰਸ ਵੱਲੋਂ ਸੀਗੇ, ਕਿ ਸਾਰੇ ਜਿਹੜੇ ਆਪੋਜੀਸ਼ਨ ਦੇ ਲੀਡਰਸ ਜਿਨ੍ਹਾਂ ਨੇ ਕੇਸ ਪਾਇਆ, ਜਿਨ੍ਹਾਂ ਨੇ ਇਹ ਮੈਟਰ ਚੁੱਕਿਆ, ਉਹਨਾਂ ਨੂੰ ਤਾਂ ਬੁਲਾ ਰਹੇ ਨੇ, ਪਰ ਜਿਹੜੇ ਇਨਵੋਲਵਡ ਸੀਗੇ, ਜਿਹੜੇ ਆਫੀਸਰਸ ਦੇ ਖਿਲਾਫ ਕੇਸ ਹੈ, ਜਿਨ੍ਹਾਂ ਦੇ ਖਿਲਾਫ ਕੰਪਲੇਂਟ ਹੈ, ਉਹਨਾਂ ਖਿਲਾਫ ਕੋਈ FIR ਨਹੀਂ, ਕੋਈ ਕੁਝ ਨਹੀਂ, ਨਾ ਉਹਨਾਂ ਨੂੰ ਬੁਲਾਇਆ ਗਿਆ, ਨਾ ਉਹਨਾਂ ਦੇ ਫੋਨ ਲਿੱਤੇ ਗਏ ਹੈ। ਤਾਂ ਹੁਣ ਮੈਟਰ ਸਬ ਜੁਡੀਸ ਹੈ, ਆਰਡਰ ਆਉਣ ਦੀ ਵੇਟ ਹੈ। ਉਦੋਂ ਪਹਿਲਾਂ ਕੋਈ ਵੀ ਬਿਆਨਬਾਜ਼ੀ ਹੋਰ ਕੁਝ ਕਰਨੀ ਤਾਂ ਗਲਤ ਹੋਏਗੀ। ਬਾਕੀ
ਇਹ ਤਾਂ ਤੁਹਾਡੇ ਮੀਡੀਆ ਦੇ ਵੀ ਇੱਕ ਬੰਦੇ ਨੂੰ ਇਹਨਾਂ ਨੇ ਬੁਲਾਇਆ ਜੀ, ਤਾਂ ਇਹ ਤਾਂ ਤੁਹਾਡੇ ਤੋਂ ਵੱਧ ਧੱਕਾ ਕੌਣ ਸਮਝ ਸਕਦਾ ਇਸ ਚੀਜ਼ ਦਾ।
ਇਹਦੇ
ਮਾਨਯੋਗ ਹਾਈ ਕੋਰਟ ਮੂਹਰੇ ਆ ਵੀ ਗ੍ਰੀਵੀਐਂਸ ਰੱਖੀ ਹੈ ਕਿ ਜਿਹੜੇ ਅਫਸਰ ਸੀਗੇ, 8 ਅਫਸਰ ਤੇ ਐਸਐਸਪੀ, ਇਹਨਾਂ ਦੀ ਡਿਊਟੀ ਜ਼ਿਲ੍ਹਾ ਪਰਿਸ਼ਦ ਪਟਿਆਲੇ ਦੇ ਇਲੈਕਸ਼ਨਾਂ ਦੇ ਵਿੱਚ ਨਾ ਲੱਗੇ, ਕਿਉਂਕਿ ਜਦ ਤੱਕ ਲੈਬ ਦੀ ਰਿਪੋਰਟ ਨਹੀਂ ਆਉਂਦੀ, ਸਾਡੀ ਐਪਰੀਹੈਂਸ਼ਨ ਹੈ ਕਿ ਇਹ ਜਿਹੜੀ ਆਡੀਓ ਹੈ, ਇਹ ਕਥਿਤ ਇਸੀ ਤਰੀਕੇ ਨਾਲ ਸਰਕਾਰ ਧੱਕਾਸ਼ਾਹੀ ਕਰ ਰਹੀ ਹੈ ਤੇ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ।
ਠੀਕ ਹੈ ਜੀ, thank
ਠੀਕ ਹੈ ਜੀ, thank you.
ਠੀਕ ਹੈ ਜੀ, thank you.
ਦੇਖੋ, ਜਿਹੜੀ ਅੱਜ ਇੱਕ PIL ਜਿਹੜੀ ਪਟਿਆਲਾ ਦੀ ਆਡੀਓ SSP ਸਾਹਿਬ ਦੀ ਜਿਹੜੀ ਲੀਕ ਹੈ, ਉਹਨੂੰ ਲੈ ਕੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੀ, ਉੱਥੇ ਅੱਜ ਸਟੇਟ ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਆਪਣਾ ਜਵਾਬ ਦਾਖਲ ਕੀਤਾ। ਉਹਨਾਂ ਨੇ ਕੋਰਟ ਨੂੰ ਦੱਸਿਆ ਕਿ ਦਿਨਾਂ ਦੇ ਵਿੱਚ ਉਹਨਾਂ ਨੇ ਕੀ ਸਟੈਪਸ ਲਏ ਨੇ, ਆਰਗੂਮੈਂਟਸ ਕੰਪਲੀਟ ਹੋਈਆਂ ਨੇ ਤੇ ਹੁਣ ਜਿਹੜਾ ਆਰਡਰ ਹੈ ਉਹ ਜੱਜ ਸਾਹਿਬ ਨੇ ਰਿਜ਼ਰਵ ਕਰ ਲਿਆ। ਸੋ I think ਹੁਣ ਆਪਾਂ ਸਾਰੇ ਆਰਡਰ ਦੀ ਵੇਟ ਕਰੀਏ, ਪਰ ਹਾਂ, ਅਸੀਂ ਕੋਰਟ ਨੂੰ ਇਹ ਚੀਜ਼ ਜ਼ਰੂਰ ਦੱਸੀ ਹੈ ਕਿ ਜੀ ਇਹ ਸਾਰੀ ਇਨਵੈਸਟੀਗੇਸ਼ਨ ਦਾ ਜਿਹੜਾ ਪ੍ਰੋਸੈਸ ਹੈ, ਇਹ ਵਨ ਸਾਈਡਡ ਚੱਲ ਰਿਹਾ। ਇਸ ਇਨਵੈਸਟੀਗੇਸ਼ਨ ਦੇ ਵਿੱਚ ਜੇ ਕਿਸੇ ਨੂੰ ਬੁਲਾਇਆ ਜਾਣਾ ਚਾਹੀਦਾ ਸੀ, ਉਹ ਸੀ ਪੁਲਿਸ ਅਫਸਰ ਜਿਹੜੇ ਉਸ ਆਡੀਓ ਦੇ ਵਿੱਚ ਸੀ, ਉਹਨਾਂ ਦੀ ਸੈਂਪਲਿੰਗ ਕਰਨੀ ਚਾਹੀਦੀ ਸੀ, ਵੌਇਸ ਸੈਂਪਲ ਲੈਣੇ ਚਾਹੀਦੇ ਸੀ, ਜਿਹੜੇ ਕਿ ਨਹੀਂ ਲਏ ਗਏ। ਬਲਕਿ ਜਿਹੜੇ ਪਟੀਸ਼ਨਰਾਂ ਦੇ ਵਕੀਲ ਨੇ ਜਾਂ ਜਿਨ੍ਹਾਂ ਨੇ ਇਹ ਵੀਡੀਓ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਦਿੱਤੀ ਹੈ, ਉਹਨਾਂ ਨੂੰ ਪੁਲਿਸ 94 BNS ਦੇ ਵਿੱਚ ਸੱਦ ਰਹੀ ਹੈ, ਜਰਨਲਿਸਟਾਂ ਨੂੰ ਸੱਦ ਰਹੀ ਹੈ ਜਿਨ੍ਹਾਂ ਨੇ ਸ਼ੇਅਰ ਕੀਤੀ ਹੈ। ਸੋ ਸਾਰੀਆਂ ਜਿਹੜੀਆਂ ਆਰਗੂਮੈਂਟਸ ਹੈ ਉਹ ਜੱਜ ਸਾਹਿਬ ਨੇ ਸੁਣ ਲੀਆਂ ਨੇ, ਚੀਫ ਜਸਟਿਸ ਸਾਹਿਬ ਦੇ ਬੈਂਚ ਨੇ, ਤੇ ਆਰਡਰ ਹੁਣ ਰਿਜ਼ਰਵ ਕਰ ਲਿਆ। So I think we should wait for the orders ਕਿ ਜੋ ਆਨਰੇਬਲ ਬੈਂਚ ਤੋਂ ਆਰਡਰਸ ਆਉਂਦੇ।
ਸਟੇਟ ਇਲੈਕਸ਼ਨ ਕਮਿਸ਼ਨ ਨੇ ਸਰ ਕੀ ਜਵਾਬ ਦਿੱਤਾ ਆਪਣਾ ਜੀ?
ਚੰਡੀਗੜ੍ਹ ਲੈਬ ਜਾਏਗੀ।
ਇਹ ਚੀਫ ਜਸਟਿਸ ਸਾਹਿਬ ਨੇ ਕਿਹਾ ਕਿ ਇਹਦੀ ਜਿਹੜੀ ਜਾਂਚ ਹੈ ਇਹ ਆਊਟਸਾਈਡ ਪੰਜਾਬ ਜਾਏਗੀ CFSL Chandigarh ਨੂੰ, ਪਰ ਕਿਉਂਕਿ ਡਿਟੇਲ ਆਰਡਰਸ ਹਲੇ ਆਉਣੇ ਨੇ, ਇਹ ਆਬਜ਼ਰਵੇਸ਼ਨਸ ਹੈ ਕੋਰਟ ਦੀਆਂ, ਡਿਟੇਲ ਆਰਡਰਸ ਦੇ ਵਿੱਚ ਕੀ ਆਉਂਦਾ ਉਸ ਤੋਂ ਬਾਅਦ ਹੀ ਇਹਦੇ ਤੇ ਆਪਾਂ ਪ੍ਰੋਪਰ ਕੋਈ ਕਮੈਂਟ ਕਰ ਸਕਦੇ ਹਾਂ।
ਸਟੇਟ ਇਲੈਕਸ਼ਨ ਕਮਿਸ਼ਨ ਨੇ ਸਰ ਕਿਆ ਕੁਝ ਜਵਾਬ ਦਿੱਤਾ ਹੈਗਾ?
ਕਿ ਇੰਨੇ ਸਵਾਲ ਉੱਠ ਰਹੇ ਨੇ ਤਾਂ ਤੁਸੀਂ ਇੰਡੀਪੈਂਡੈਂਟ ਕਰਾਓ ਤਾਂ ਹੀ ਚੰਡੀਗੜ੍ਹ।
ਨਹੀਂ, ਮੈਂ ਜਿੱਦਾਂ ਕਿਹਾ ਕਿ ਕੋਰਟ ਦੇ ਵਿੱਚ ਬਹੁਤ ਆਬਜ਼ਰਵੇਸ਼ਨ ਸੀ, ਬਟ ਕਿਉਂਕਿ ਹੁਣ ਮੈਟਰ ਸਬ ਜੁਡਿਸ ਹੈ, ਜਜਮੈਂਟ ਰਿਜ਼ਰਵਡ ਹੈ, ਸੋ ਆਰਡਰ ਜਦ ਤੱਕ ਕੋਰਟ ਦਾ ਨਹੀਂ ਆਉਂਦਾ ਤਾਂ ਕਿਸੇ ਵੀ ਚੀਜ਼ ਤੇ ਕੋਈ ਕਮੈਂਟ ਕਰਨਾ ਨਹੀਂ ਬਣਦਾ। ਹਾਂ, ਇਸ ਸੁਣਵਾਈ ਦੌਰਾਨ ਬਹੁਤ ਕਮੈਂਟਸ ਹੈ ਜਿਹੜੇ ਆਨਰੇਬਲ ਬੈਂਚ ਦੇ ਆਏ ਨੇ ਸਟੇਟ ਇਲੈਕਸ਼ਨ ਕਮਿਸ਼ਨ ਤੇ, but I think we should wait for the orders.
ਇੱਕ FIR ਦੀ ਵੀ ਡਿਮਾਂਡ ਕੀਤੀ ਕਿ SSP ਤੇ FIR ਹੋਵੇ ਇਸ ਆਡੀਓ ਦੇ ਮਾਮਲੇ ਵਿੱਚ।
ਨਹੀਂ, ਦੇਖੋ, ਬਿਲਕੁਲ ਇਹ ਜਿਹੜੀ FIR ਦਰਜ ਕਰਕੇ ਇਨਵੈਸਟੀਗੇਸ਼ਨ ਹੋ ਰਹੀ ਹੈ, ਅਸੀਂ ਕੋਰਟ ਨੂੰ ਦੱਸਿਆ ਕਿ ਇਹ ਕਾਹਦੀ FIR ਹੈ। ਇਹ ਹੈ ਮਿਸ ਇਨਫੋਰਮੇਸ਼ਨ ਦੀ। ਇਹ ਕਹਿੰਦੇ ਜੀ ਕੋਈ ਮਿਸ ਇਨਫੋਰਮੇਸ਼ਨ ਸਪਰੈਡ ਕਰ ਰਿਹਾ। ਕੋਰਟ ਨੂੰ ਅਸੀਂ ਇਹ ਸਾਡੀਆਂ ਸਬਮਿਸ਼ਨਸ ਰਹੀਆਂ ਨੇ ਕੋਰਟ 'ਚ ਕਿ ਕਿਹਨੇ ਕਿਹਾ ਕਿ ਇਹ ਵੀਡੀਓ ਫੇਕ ਹੈ, ਕਿੱਥੋਂ ਸਰਟੀਫਿਕੇਟ ਆਇਆ, ਕਿੱਦਾਂ ਹੋ ਗਿਆ, AI generated ਹੈ। ਇਹ ਤਾਂ ਹੁਣ CFSL ਨੂੰ ਚੱਲੀ ਹੈ, ਅੱਜ ਕੋਰਟ ਦੇ ਆਰਡਰਸ ਤੋਂ ਬਾਅਦ ਇਹ CFSL ਨੂੰ ਜਾਊਗੀ। ਸੋ ਇੱਕ ਗੱਲ ਸਪਸ਼ਟ ਹੈ ਕਿ ਪੰਜਾਬ ਦੀ ਸਰਕਾਰ ਆਪਣੇ ਅਫਸਰ ਨੂੰ ਬਚਾਉਣ ਦੀ ਪੂਰੀ ਤਨਦੇਹੀ ਦੇ ਨਾਲ ਕੋਸ਼ਿਸ਼ ਕਰ ਰਹੀ ਹੈ, ਪਰ ਅਸੀਂ ਕੋਰਟ ਦੇ ਵਿੱਚ ਆਪਣੀਆਂ ਸਾਰੀਆਂ ਸਬਮਿਸ਼ਨਸ ਨੇ ਜਿਹੜੀਆਂ ਉਹ ਕਰਤੀਆਂ ਨੇ। ਸੋ ਹੁਣ ਆਰਡਰ ਰਿਜ਼ਰਵਡ ਹੈ। ਬਾਕੀ ਖਡਿਆਲ ਸਾਹਿਬ ਦੀ ਵੀ ਪਟੀਸ਼ਨ ਹੈ, ਇਹ ਵੀ ਤੁਹਾਨੂੰ ਦੱਸਦੇ ਨੇ।
ਇੱਕ ਮਿੰਟ, ਅੱਜ SSP ਨੂੰ ਜਿਹੜਾ ਉਹ ਛੁੱਟੀ ਤੇ ਭੇਜ ਦਿੱਤਾ ਗਿਆ, ਕਿ ਇਹਦੀ ਵੀ ਕੋਈ ਡਿਸਕਸ਼ਨ ਇਹਦੇ ਵਿੱਚ ਹੋਈ ਹੈ ਜਾਂ ਕਿਸੇ ਤਰੀਕੇ ਦਾ ਕੋਈ ਅਸਰ ਪਾ ਰਹੀ ਹੈ?
ਨਹੀਂ, ਦੇਖੋ, ਇਹ ਤਾਂ ਚੀਜ਼ ਪੁੱਛੀ ਹੈ ਕੋਰਟ ਨੇ ਕਿ ਸਟੇਟ ਇਲੈਕਸ਼ਨ ਕਮਿਸ਼ਨ ਨੇ ਕੀ ਇਨਸਟਰਕਸ਼ਨਸ ਦਿੱਤੀਆਂ। ਅਗਰ ਛੁੱਟੀ ਭਰ ਕੇ ਅਫਸਰ ਚਲੇ ਗਏ ਨੇ, ਉਹ ਠੀਕ ਆ, ਆਪਣੀ ਛੁੱਟੀ ਰੱਖ ਕੇ ਚਲੇ ਗਏ ਨੇ, ਪਰ ਸਟੇਟ ਇਲੈਕਸ਼ਨ ਕਮਿਸ਼ਨ ਦੀਆਂ ਕੀ ਇਨਸਟਰਕਸ਼ਨ ਸੀ, ਉਹਨਾਂ ਨੇ ਕੀ ਇਨਸਟਰਕਸ਼ਨਸ ਪਾਸ ਕੀਤੀਆਂ, ਇਹ ਸਾਰੀਆਂ ਗੱਲਾਂ ਤੇ ਸਵਾਲ ਜਿਹੜੇ ਉਹਨਾਂ ਵੱਲੋਂ ਕਾਉਂਸਲ ਪੇਸ਼ ਹੋਏ ਸੀ ਉਹਨਾਂ ਨੂੰ ਪੇਸ਼ ਹੋਏ ਨੇ। ਔਰ ਕਾਉਂਸਲ ਨੇ ਕੋਰਟ ਦੇ ਵਿੱਚ ਇਹ ਬਿਆਨ ਵੀ ਦਿੱਤਾ ਸਟੇਟ ਇਲੈਕਸ਼ਨ ਕਮਿਸ਼ਨ ਦੇ ਕਿ ਅਸੀਂ ਹੁਣ ਇਨਸਟਰਕਸ਼ਨਸ ਜਾਰੀ ਕਰ ਦਿਆਂਗੇ, ਪਰ ਸਵਾਲ ਇਹ ਉੱਠਦਾ ਕਿ ਹੁਣ ਤੱਕ ਕੀ ਹੋਇਆ। ਸੋ ਸਾਰੀਆਂ ਆਰਗੂਮੈਂਟਸ ਕੋਰਟ ਨੇ ਸੁਣੀਆਂ ਨੇ, ਸੋ ਹੁਣ ਕੋਰਟ ਦੇ ਆਰਡਰਸ ਦੀ ਵੇਟ ਆਪਾਂ ਕਰ ਲਈਏ।
ਕਿਉਂਕਿ ਇੱਕ ਲਾਸਟ ਚੀਜ਼ ਹੈ, ਕਿਉਂਕਿ ਸਾਰੀ ਸਾਰੀ ਆਪੋਜੀਸ਼ਨ ਆਨਰੇਬਲ ਪੰਜਾਬ High Court ਸੀਗੀ, ਕਾਂਗਰਸ, SAD, BJP, ਸਭ ਨੇ ਇੱਕ ਗੱਲ ਤੇ ਪ੍ਰੈਸ ਕੀਤਾ ਹੈ ਵੀ ਜਿਹੜੀ ਆਡੀਓ ਦੀ ਵੈਰੀਫਿਕੇਸ਼ਨ ਹੈ, that should happen outside the state. ਜੇ ਪੰਜਾਬ 'ਚ ਹੋਊਗੀ, ਉਹ ਕਨਫਲਿਕਟ ਆਫ ਇੰਟਰਸਟ ਹੋਊਗਾ। You cannot be a ਜੱਜ, jury and executioner in your own case. Punjab police Punjab police ਨੂੰ ਇਨਵੈਸਟੀਗੇਟ ਕਰੂਗੀ, that would violate the principle of natural justice. Therefore ਅਸੀਂ ਆਨਰੇਬਲ ਕੋਰਟ ਨੂੰ ਬੇਨਤੀ ਕੀਤੀ ਵੀ ਚੰਡੀਗੜ੍ਹ FSL ਭੇਜੀ ਜਾਵੇ, ਨਿਊਟਰਲ ਜਗ੍ਹਾ ਹੈ। ਅਸੀਂ ਇਹ ਵੀ ਬੇਨਤੀ ਕੀਤੀ, ਟਾਈਮ ਬਾਉਂਡ ਤਰੀਕੇ ਨਾਲ ਵੈਰੀਫਿਕੇਸ਼ਨ ਹੋਣੀ ਚਾਹੀਦੀ FSL the, given the matter pertains to the world's largest democracy. Election ਤਿਉਹਾਰ ਹੈ ਸਾਡਾ। ਜੋ ਚੀਜ਼ਾਂ ਆਡੀਓ ਚ ਕਹੀਆਂ ਗਈਆਂ allegedly by the SSP concerned, ਉਹ ਡਿਸਟਰਬਿੰਗ ਹੈ। ਲੋਕਾਂ ਦਾ ਫੇਥ ਲੋਕਤੰਤਰ ਚ, ਸਿਸਟਮ ਚ, ਇਲੈਕਸ਼ਨ ਪ੍ਰੋਸੈਸ ਚ ਸ਼ੇਕ ਅਪ ਹੁੰਦਾ ਹੈ। ਤੇ ਤਾਂ ਹੀ ਕਰਕੇ ਅਸੀਂ ਆਨਰੇਬਲ ਕੋਰਟ ਨੂੰ ਕਿਹਾ ਸੀਗਾ, ਜਿਹੜੀਆਂ ਗਲੇਅਰਿੰਗ ਇਰਰੈਗੂਲੈਰਿਟੀਜ਼ ਰਹੀਆਂ, ਜੋ ਚੀਜ਼ਾਂ ਆਡੀਓ ਚ ਕਹੀਆਂ ਗਈਆਂ, that took place on the ground during filing of the nomination process, ਧੱਕੇਸ਼ਾਹੀਆਂ, ਪੇਪਰ ਪਾੜਨਾ, ਪੇਪਰ ਖੋਹਣਾ, ਜਿਹੜੀਆਂ ਚੀਜ਼ਾਂ ਆਡੀਓ 'ਚ ਕਹੀਆਂ ਗਈਆਂ ਸੀਗੀਆਂ, 5 ਕਿਲੋਮੀਟਰ ਪਹਿਲਾਂ ਤੁਸੀਂ ਡੱਕ ਲਿਓ, ਜਾਂ ਤਾਂ ਘਰੇ ਡੱਕ ਲਿਓ ਜਾਂ ਪਿੰਡ 'ਚ ਡੱਕ ਲਿਓ ਜਾਂ ਰਾਹ 'ਚ ਆਉਂਦੇ ਡੱਕ ਲਿਓ, ਕੋਈ ਨਹੀਂ, ਤੁਹਾਡੀ ਪ੍ਰੋਟੈਕਸ਼ਨ ਅਸੀਂ ਕਰਾਂਗੇ, ਪੋਜ਼ਿਟਿਵ ਰਿਪੋਰਟ ਅਸੀਂ ਸਬਮਿਟ ਕਰਾਂਗੇ, ਬਸ ਜੇ ਐਵੀਡੈਂਸ ਹੋਇਆ ਜਾਂ ਵਰਦੀ 'ਚ ਵੀਡੀਓ ਆ ਗਈ ਫੇਰ ਪ੍ਰੋਬਲਮ ਹੋਊਗੀ। ਇਹ ਆਡੀਓ ਦੇ ਕੰਟੈਂਟਸ ਆਰ ਵੈਰੀ ਡਿਸਟਰਬਿੰਗ, ਤਾਂ ਕਰਕੇ the entire opposition came to the Honorable Punjab and Haryana High Court ਤੇ we are very hopeful, very optimistic ਕਿ ਇੱਕ ਅੱਛਾ ਆਰਡਰ ਆਊਗਾ which will repose the faith of the people in our democracy.
ਇੱਕ ਅੱਗੇ ਗੱਲ ਕੀਤੀ ਜਾ ਰਹੀ ਸੀ ਕਿ ਤਰੀਕ ਹੈ ਜਿਹੜੀ ਵਧਾ ਦਿੱਤੀ ਜਾਏ ਇਹਦੀ, ਕਿਉਂਕਿ 14 ਦੱਸੀ ਹੋਈ ਸੀ, ਇਹਦੇ ਉੱਤੇ ਵੀ ਕੋਈ ਗੱਲ ਹੋਈ ਹੈ ਤਰੀਕ ਨੂੰ ਵਧਾਉਣ ਬਾਰੇ?
ਨਹੀਂ, ਇਹਦੇ ਤੇ ਕੋਈ ਨਹੀਂ, ਤੇ ਕੋਈ
ਨਹੀਂ, ਇਹ ਤੇ ਕੋਈ ਗੱਲ ਨਹੀਂ ਹੋਈ, ਬਸ ਇਹ ਤੋਂ ਬਾਅਦ ਡਿਟੇਲਡ ਆਰਡਰ ਆਊਗਾ।
ਆਓ ਜੀ।
ਸੈਂਟਰ ਚ ਆ ਜਾਓ,
ਉਹਨਾਂ ਨੇ ਕੋਰਟ ਨੂੰ ਦੱਸਿਆ ਜੀ ਕਿ ਉਹ ਛੁੱਟੀ ਤੇ ਚਲੇ ਗਏ ਨੇ, ਉਹਨਾਂ ਦੀ ਜਗ੍ਹਾ ਜਿਹੜੇ ਸੰਗਰੂਰ ਦੇ ਐਸਐਸਪੀ ਆ ਸਰਤਾਜ ਚਹਿਲ ਸਾਹਿਬ, ਉਹਨਾਂ ਨੂੰ ਚਾਰਜ ਦਿੱਤਾ। ਬਟ ਕੋਰਟ ਨੇ ਪੁੱਛਿਆ ਕਿ ਇਲੈਕਸ਼ਨ ਕਮਿਸ਼ਨ ਨੇ ਕੀ ਇਨਸਟਰਕਸ਼ਨਸ ਦਿੱਤੀਆਂ, ਜਿਹਦੇ ਤੇ ਇਲੈਕਸ਼ਨ ਕਮਿਸ਼ਨ ਦੇ ਕਾਉਂਸਲ ਨੇ ਕਿਹਾ ਕਿ ਅਸੀਂ ਇਨਸਟਰਕਸ਼ਨਸ ਜਾਰੀ ਕਰ ਦਿਆਂਗੇ। ਸੋ ਕੋਰਟ ਦੀਆਂ ਇਹ ਸਾਰੀ ਪ੍ਰੋਸੀਡਿੰਗ ਦੇ ਵਿੱਚ ਬਹੁਤ ਆਬਜ਼ਰਵੇਸ਼ਨਸ ਆਈਆਂ, ਓਰਲ ਵੀ ਆਈਆਂ, ਪਰ ਕਿਉਂਕਿ ਮੈਂ ਬਾਰ-ਬਾਰ ਸਬਮਿਟ ਕਰ ਰਿਹਾ ਕਿ ਹੁਣ ਇਹ ਆਰਡਰ ਰਿਜ਼ਰਵ ਹੋ ਚੁੱਕਿਆ, ਮੈਟਰ ਸਬਜੂਡਿਸ ਹੈ, ਸੋ ਕੋਈ ਵੀ ਐਸਾ ਕਮੈਂਟ ਆਪਾਂ ਨਾ ਕਰੀਏ ਕਿਉਂਕਿ ਕੋਰਟ ਆਰਡਰਸ ਦੀ ਆਪਾਂ ਵੇਟ ਕਰੀਏ।
ਠੀਕ, ਸੈਂਟਰ।
ਸੈਂਟਰ ਚ ਆ ਜਾਓ, ਸੈਂਟਰ ਚ ਆ ਜਾਓ।
Jai Inder Kaur ਜੀ ਨੂੰ ਆ ਲੈਣ ਦਿਓ ਯਾਰ।